ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਵਾਜਬ ਭਾਅ ਆਪਾਂ ਦੋ ਝੋਟੀਆਂ ਦਿਖਾਉਣੀਆਂ, ਇੱਕ ਗੱਭਣਾ ਤੇ ਇੱਕ ਤਾਜੀ ਸੂਈ ਵੀ। ਰੇਟ ਇਹਦੇ ਬਾਰੇ ਵੀਰ ਤੋਂ ਪੁੱਛਾਂਗੇ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਬਾਈ ਜੀ, ਨਾਮ ਮੇਰਾ ਕੁਲਦੀਪ ਸਿੰਘ, ਸ਼ਹਿਰ ਬਰਨਾਲਾ, ਰਾਮਗੜ੍ਹੀਆ ਰੋਡ, ਗਲੀ ਨੰਬਰ ਇੱਕ ਜੀ।
ਠੀਕ ਹੈ, ਖਾਸ ਬਰਨਾਲਾ ਸ਼ਹਿਰ ਦੇ ਬਾਹਰ ਬਾਹਰ ਜੀ ਆ ਗਿਆ।
ਹਾਂ, ਬਾਰ ਬਾਰ ਆ ਗਈ ਵੀਰ ਜੀ।
ਠੀਕ ਹੈ, ਮੋਬਾਈਲ ਨੰਬਰ ਵੀਰ ਆਪਣਾ।
ਵੀਰ ਜੀ, ਮੋਬਾਈਲ ਨੰਬਰ ਨੱਬੇ ਪੰਜ ਸੌ ਬਾਹਠ ਇੱਕੀ ਛੇ ਸੌ ਪੰਜਾਹ, WhatsApp number ਵੀਰੇ ਉਨਾਸੀ ਜ਼ੀਰੋ ਸਤਾਰਾਂ ਇਕਾਨਵੇਂ ਛੇ ਸੌ ਪੰਜਾਹ।
ਆਪਾਂ ਦੋ ਦਿਖਾਵਾਂਗੇ ਝੋਟੀਆਂ, ਇੱਕ ਗੱਭਣਾ ਇੱਕ ਸੂਈ ਵੀ ਹੈ ਨਾ।
ਹਾਂ ਵੀਰ ਜੀ, ਦੋ।
ਪਹਿਲਾ ਨੰਬਰ ਜਿਹੜੀ ਤਾਜੀ ਸੂਈ ਦੇਖੀ ਜਾਂਦੇ, ਕਿਹੜਾ ਸੂਆ ਉਹ?
ਇਹ ਬਾਈ ਜੀ ਦੂਜਾ ਸੂਆ ਝੋਟੀ ਹੈ, ਕੱਲ੍ਹ ਹੀ ਸੂਈ ਹੈ ਵੀਰੇ, ਕੱਲ੍ਹ ਸਵੇਰ ਦੀ ਸੂਈ ਵੀ ਆ।
ਬੱਚਾ ਕੀ ਹੈ?
ਮਗਰ ਕੱਟੀ ਵੀਰੇ, ਜਮਾ ਵੀਰ ਜੀ ਕੱਟਾ ਦੇ
ਨਾੜੂਆ ਜਮਾ ਨਾਲ ਆ ਹਨਾ? ਨਾੜੂਆ ਕੱਚਾ ਨਾਲ ਆ, ਜੇਰ ਜਮਾ ਡੰਨਾ।
ਵੀਰ ਜੀ, ਓਕੇ, ਗਰੰਟੀ ਆ ਜੀ ਇਹਦੀ ਫੁੱਲ ਜੀ।
ਦੁੱਧ ਕਿੰਨਾ ਕਹੂ ਚੋਣ ਵਾਲਾ?
ਬਾਈ ਜੀ, ਇਸ ਟਾਈਮ ਇਹ ਥੱਲੇ ਬੋਲੀ ਜਿਹੜੀ ਹੈਗੀ ਆ ਸੱਤ ਅੱਠ ਕਿਲੋ ਦੇ ਕਰੀਬ ਆ।
ਚਾਰ ਕਿਲੋ ਡੰਗ ਦਾ ਬੋਲਾ ਸਟਾਰਟਿੰਗ ਹੈਗੀ ਆ।
ਹਾਂਜੀ, ਹੈਗਾ ਜੀ। ਹਾਂਜੀ,
ਤੇ ਅੰਦਾਜ਼ਾ ਜਿਹਾ ਫਿਰ?
ਅੰਦਾਜ਼ਾ ਵੀ ਜੀ ਬਾਰਾਂ ਕਿਲੋ ਦੁੱਧ ਤਾਂ ਦੇਣਾ ਚਾਹੀਦਾ, ਆਪਾਂ ਦਸ ਕਹਿ ਕੇ ਦੇਵਾਂਗੇ ਅਗਲੇ ਨੂੰ, ਦਸ ਦਾ ਜੇ ਗਾਰੰਟੀ ਤੇ ਲੈ ਜੇ ਖੁੱਲਾ ਜੀ, ਦਸ ਕਿਲੋ ਖੁੱਲਾ ਦੇ ਦੂ ਵੀਰੇ।
ਦਸ ਕਿਲੋ ਦੁੱਧ ਵਾਲੀ, ਦਸ ਕਿਲੋ ਵਾਲੀ ਹੈਗੀ ਆ। ਚੰਗੇ ਪੱਠੇ ਪਾਊਗਾ, ਦਸ ਕਿਲੋ ਦੁੱਧ ਚੋਲੂਗਾ। ਤੇ ਝਾਰ ਤੂਰ ਰੱਖਿਆ ਨੰਬਰ
ਬਾਈ ਜੀ, ਸਾਰਾ ਕੁਝ ਆਪਾਂ ਮਰਵਾ ਕੇ ਦਿਖਾਵਾਂਗੇ ਵੀਰ ਜੀ। ਥਣਾ
ਧਾਰਾਂ ਹੀ ਮਾਰਦੇ ਫਿਰ ਪਹਿਲਾਂ ਇਹਦੀਆਂ।
ਹਲਦੀ ਮੈਂ
ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ, ਧਾਰਾਂ ਆਪਾਂ ਇਹਦੀਆਂ ਮਾਰ ਕੇ ਦਿਖਾਉਂਦੇ ਆ। ਪਿੱਛੇ ਇਹਦੇ ਗੱਡੇ ਲੈ ਵੀਰੇ, ਮਾਰਦੀ ਧਾਰਾਂ ਹੀ ਮਾਰਦੇ ਬਸ। ਕੋਈ ਨਾ ਕੋਈ ਬੱਚਾ ਫਿਰਦਾ ਰਹਿੰਦਾ ਵੀਰੇ। ਸੋ ਦੇਖੋ ਬੱਚਾ ਬੁੱਚਾ ਐਨ ਫੁੱਲ ਚੜਦੀ ਆ, ਜੇਰ ਓਕੇ ਆ। ਤੇ ਧਾਰਾਂ ਮਾਰ ਕੇ ਦਿਖਾ ਨਾ, ਮਾਰੀ ਵੀਰੇ ਧਾਰਾਂ ਇਹਦੀਆਂ। ਸੋ ਦੇਖੋ ਚੋਣ ਦੇਖੋ, ਪੂਰਾ ਸਾਫ ਸੁਥਰਾ ਚੰਗਾ ਚੋਣਾ, ਚਵਾਈ ਦੀ ਬਿਲਕੁਲ ਇੱਕ ਨੰਬਰ।
ਇੱਕ ਮਿੰਟ ਵੀਰ ਜੀ ਕੱਟੋ
ਬੱਚਾ ਮੰਨ ਲਾ ਪੂਰੇ, ਚੱਲ ਕੋਈ ਗੱਲ ਨਹੀਂ। ਸੋ ਦੇਖ ਸਕਦੇ ਹੋ ਧਾਰਾਂ ਜਿਵੇਂ ਇਹਦੇ ਮਾਰੀ ਵੀਰੇ ਧਾਰਾਂ ਦੀਆਂ। ਸੋ ਚੋਣ ਦੇਖੋ, ਕਿਆ ਬਾਤ ਆ, ਮੋਟਾ ਮੋਟਾ ਚੋਣਾ, ਪੂਰਾ ਸਾਫ ਸੁਥਰਾ ਜਮਾ। ਤੇ ਮੂੰਹ ਲਸਣਾ ਚ ਹੋਰ ਮਾਰਦੀ ਧਾਰਾਂ ਇਹਦੀਆਂ। ਤੇ ਚਵਾਈ ਦੀ ਵੀਰੇ ਨਰਮਾ ਜਮਾ।
ਬੇਮਾ ਬਾਈ ਜੀ, ਪੂਰੀ ਪੋਲੀ ਆ।
ਠੀਕ ਆ, ਦਸ ਕਿਲੋ ਦੁੱਧ ਮੰਨ ਕੇ ਲੈ ਲਈ। ਤੇ ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਬਾਈ ਜੀ ਇਹਦਾ ਪਚਾਨਵੇਂ ਹਜ਼ਾਰ ਰੁਪਈਆ।
ਮਾਨਤਾਨ
ਮਾਨਤਾ ਨਹੀਂ ਆ ਵੀਰੇ ਵਿੱਚ ਇਹਦੇ ਵਿੱਚ ਥੋੜਾ ਮੋਟੇ ਨਾ ਵੀਰਾ ਵੀ ਲੋਕਾਂ ਵਾਲੇ ਭਾਅ ਨਹੀਂ ਕਰਦੇ, ਵੇਚਣ ਵਾਲੇ ਭਾਅ ਹੀ ਆ।
ਬਾਹਲਾ ਨਹੀਂ, ਆਪਾਂ ਲੱਖ ਸਵਾ ਲੱਖ ਤੋਰੀ ਬਾਹਰ ਨੂੰ। ਸੋ ਵੇਚਣ ਵਾਲੇ ਭਾਅ ਗਏ ਪਚਾਨਵੇਂ ਹਜ਼ਾਰ ਦੇ ਵਿੱਚ ਦਸ ਕਿਲੋ ਦੁੱਧ। ਆਮ ਜਦੋਂ ਪੱਚੀ ਤੀਹ ਹਜ਼ਾਰ ਭਾਅ ਸੁਣ ਲੈਣੇ, ਉਹ ਬਾਰਾਂ ਦੇ ਦਿੰਦੀਆਂ ਨਾਰਮਲ ਜੇ ਆਮ ਜਿਹੜੇ ਘਰਾਂ 'ਚ ਚੱਲਦਾ, ਕਿਉਂਕਿ ਸਾਈਲੇਜ ਵਗੈਰਾ ਜ਼ਿਆਦਾ ਪੈਂਦਾ, ਸਾਈਲੇਜ ਦਾ ਪਸ਼ੂ ਥੋੜ੍ਹਾ ਰਾਜੀ ਜ਼ਿਆਦਾ ਹੋ ਜਾਂਦਾ ਹੈਗਾ। ਕਿਉਂਕਿ ਮੇਰਾ ਵੀਡੀਓ ਪਾਉਣ ਦਾ ਕੰਮ ਆ, ਮਾੜਾ ਜਿਹਾ ਬੰਦੇ ਨੂੰ ਦੱਸੇ ਵੀ ਚੰਗਾ। ਕੱਦ ਕਾਠ ਠੀਕ ਆ, ਕੋਈ ਬਾਹਲੀ ਵੱਡੀ ਨਹੀਂ, ਕੋਈ ਬਾਹਲੀ ਛੋਟੀ ਨਹੀਂ, ਮੀਡੀਅਮ ਸਾਈਜ਼ ਆ। ਪਚਾਨਵੇਂ ਹਜ਼ਾਰ ਦੇ ਵਿੱਚੋਂ ਮਾਨਤਾਨ ਛੋੜ ਸੱਪਾ ਹੋ ਜਾਊਗਾ। ਸਿੰਗ ਮੂੰਹ ਮੱਥਾ ਦੇਖੋ ਸੋਹਣਾ, ਤੇ ਬਾਕੀ ਜਿੰਨੀ ਹੈਗੀ ਆ ਸਾਫ ਸੁਥਰੀ ਪਲੀ ਵੀ ਆ ਜਮਾ।
ਹੋਰ ਆ ਵੀ
ਦਸ ਕਿਲੋ ਦੁੱਧ ਤੋਂ ਮਰਦੀ ਨਹੀਂ ਤੇ ਬਾਰਾਂ ਕਿਲੋ ਤੋਂ ਵੱਧ ਹੀ ਨਹੀਂ ਇਹ। ਤੇ ਪਚਾਨਵੇਂ ਹਜ਼ਾਰ ਚੋਂ ਗੁੰਜਾਇਸ਼ ਹੋ ਜੂਗੀ। ਫਿੱਟ ਫਾਟ ਲੇਵਾ ਜਮਾ, ਕੋਈ ਟੁੱਟਮਾ ਲੇਵਾ ਨਹੀਂ, ਡੱਪੜਾ ਪਵਾਏ ਦਾ। ਤੇ ਥਣ ਦੇਖੋ ਝੋਟੀ ਨੇ ਪਸਮਾ ਦੇਖੋ ਕਿਵੇਂ ਜਿਹਾ ਸੁੱਟਿਆ। ਸੋ ਦੇਖ ਸਕਦੇ ਹੋ ਥਣਾ ਥੁਣਾ ਵਾਲੇ ਪਾਸੇ ਓਕੇ ਆ। ਤੇ ਬਾਕੀ ਰਾਜੀ ਪਲੀ ਪੁਲੀ ਵੀ ਪੂਰੀ ਸਾਫ ਸੁਥਰੀ ਆ। ਤੇ ਪਿੱਠ ਪੁੱਠ ਦੀ ਬਣਤਰ ਦੇਖੋ ਜਮਾ।
ਨਾਲੇ ਕੋਰਾ ਬਾਈ ਜੀ, ਇਹਨੇ ਕਿਲੋ ਡੇਢ ਕਿਲੋ ਬੋਲੀ ਛੱਡੀ ਆ ਸਵੇਰੇ, ਜਮਾ ਖਾਲੀ ਕਰੀ ਵੀ ਆ ਇਹ।
ਠੀਕ ਹੈ, ਅੱਗੇ ਦੋ ਨੰਬਰ ਜਿਹੜੀ ਗੱਭਣ ਦੇਖੀ ਜਾਂਦੇ ਆਪਾਂ,
ਇਹ ਵੀ ਬਾਈ ਜੀ ਦੂਜਾ ਸੂਆ ਸੂ ਰਹੀ ਆ।
ਇਹ ਦੂਜਾ ਸੂਆ ਸੂੰਦੀ ਹੈ ਹਨਾ, ਲੈ ਜੂ ਦੋ ਚਾਰ ਦਿਨ ਲੱਗਦਾ ਨਾ।
ਹਾਂਜੀ ਹਾਂਜੀ। ਇਹ ਵੀਰ ਜੀ ਮਾਲਕ ਦੇ ਹਿਸਾਬ ਨਾਲ ਤਾਂ ਦਿਨੇ ਤੇ ਪੂਰੇ ਹੋ ਗਏ ਕੱਲ, ਪਰ ਸਾਡੇ ਹਿਸਾਬ ਨਾਲ ਪੰਜ ਚਾਰ ਉੱਤੋਂ ਦੀ ਲਊ।
ਠੀਕ ਹੈ।
ਹਾਂਜੀ।
ਤੇ ਪਿੱਛੇ ਬੈਕ ਸਾਈਡ ਤੇ ਬਟਨ ਝੋਂਗੇ ਦਿਖਾਈ ਦਿੰਦੇ ਹਨ ਲੇਵੇ ਦੇ, ਬਟਨ ਵਾਲੀ ਝੋਟੀ ਆ।
ਦੇਖੋ ਬਾਈ ਜੀ।
ਕਿੰਨਾ ਕੁ ਦੁੱਧ ਪਾ ਸਕਦੀ ਆ?
ਬਾਈ ਜੀ, ਇਹਦੀ ਬਾਰਾਂ ਕਿਲੋ ਦੀ ਗਾਰੰਟੀ ਤੇ ਦੇਵਾਂਗੇ, ਜਿਹੜਾ ਮਰਜ਼ੀ ਲੈ ਜੀ।
ਇਹ ਬਾਰਾਂ ਕਿਲੋ ਚੰਗੀ ਸੇਵਾ ਕਰ ਲੂ ਤਾਂ ਪਾਲੂਗਾ।
ਹਾਂਜੀ, ਪੂਰੇ ਲਾਣੇ ਦੀ ਝੋਟੀ ਜਿਹਨੂੰ ਕਹਿੰਦਾ ਉਹ ਹੈ ਜੀ ਇਹ।
ਤੇ ਰੇਟ ਇਹਦਾ ਕੀ ਰਹਿਣਾ ਵੀਰੇ?
ਰੇਟ ਵੀਰ ਜੀ ਇਹਦਾ ਵੀ ਪਚਾਨਵੇਂ ਹਜ਼ਾਰ ਰੁਪਏ ਹੈ।
ਤੇ ਜੇ ਕੋਈ ਇਕੱਠਾ ਜੋੜਾ ਲਊਗਾ?
ਇਕੱਠਾ ਜੋੜਾ ਲਊ ਵੀਰ ਜੀ ਇੱਕ ਅੱਸੀ ਦਾ ਖੁੱਲਾ।
ਨੱਬੇ ਨੱਬੇ ਦਾ ਭਾਅ ਦੇ ਦਾਂਗੇ।
ਹਾਂਜੀ
ਕੱਲੀ ਕੱਲੀ ਲੈਵਾਂਗੇ ਤਾਂ ਨੱਬੇ ਤੋਂ ਬਾਹਰ ਜਾਣਾ ਪਊ, ਧੋਰੀ ਬਾਹਰ ਨੂੰ ਉਹਨੂੰ।
ਹਾਂਜੀ ਹਾਂ।
ਸੋ ਨੱਬੇ ਨੱਬੇ ਦਾ ਭਾਅ ਆਮ ਤੌਰ ਤੇ ਇੱਕ, ਤੇ ਜਿਹੜੇ ਵੀ ਨਾ ਡੇਅਰੀ ਦੇ ਮਤਲਬ ਦੇ ਮੱਝਾਂ ਲੈਣੀਆਂ, ਇੱਕ ਲੱਖ ਅੱਸੀ ਹਜ਼ਾਰ ਦੇ ਵਿੱਚ ਦੁੱਧ ਪੀਂਦੇ ਕਰ ਦਾਂਗੇ ਜਮਾ ਤੁਹਾਨੂੰ ਆਪਾਂ ਜਮਾ।
ਭਾਰ ਭੂਰ ਦੀ ਵੀਰੇ ਪੂਰੀ ਫੁੱਲ ਗਾਰੰਟੀ ਹੈ ਜੀ ਆਪਣੀ।
ਸੋ ਪਲੀ ਵੀ ਦੇਖੋ ਤਾਂ ਮੰਜਾ ਰਹਿੰਦਾ ਝੋਟੀ ਦੇ ਉੱਪਰ ਜਮਾ, ਇਹ ਨਹੀਂ ਗੱਲ ਨੱਬੇ ਹਜ਼ਾਰ ਦੇ ਵਿੱਚ ਗੱਡੀ ਚੜੂਗੀ ਜਮਾ ਤੁਹਾਡੇ। ਤੇ ਦੇਖੋ ਮੂੰਹ ਮੱਥਾ ਇਹਦਾ ਪੂਰਾ ਸਿੰਗ ਕੁੰਡਾ ਸਿੰਗ ਆ, ਤੇ ਬਾਕੀ ਪਲੀ ਪੁਲੀ ਵੀ ਲਿੱਸੀ ਕਿਸੇ ਪਾਸੇ ਨੂੰ, ਕੁੱਖਾਂ ਤਣੀਆਂ ਪਈਆਂ ਜਮਾ ਤਾਹਾਂ ਤਿੱਕਰ। ਤੇ ਲੇਵਾ ਦੇਖੋ ਜਮਾ ਸਾਡਵੇਂ ਲੇਵੇ ਦੀ ਆ, ਮੁੱਠੀ ਮੁੱਠੀ ਵਾਲਾ ਥਣ ਆ ਜਮਾ। ਤੇ ਥੱਲੇ ਮਿਲਕ ਵੇਨ ਦੇਖੋ ਇਹਦੇ, ਬਹੁਤ ਸੋਹਣੀ ਮਿਲਕ ਵੇਨ ਜਾਂਦੀ ਪਈ ਆ। ਸੋ ਨੱਬੇ ਨੱਬੇ ਹਜ਼ਾਰ, ਇੱਕ ਲੱਖ ਅੱਸੀ ਹਜ਼ਾਰ ਤਕਰੀਬਨ ਆਮ ਥੋੜੀ ਜਿਹੀ ਫੁੱਟ ਕੁ ਝੋਟੀ ਉੱਚੀ ਹੁੰਦੀ ਤੇ ਇੱਕ ਲੱਖ ਅੱਸੀ ਹਜ਼ਾਰ ਕੱਲੀ ਦਾ ਭਾਅ ਆ ਜਾਂਦਾ। ਇੱਕ ਲੱਖ ਅੱਸੀ ਚੋਂ ਜੋੜਾ, ਖਾਸ ਬਰਨਾਲਾ ਸ਼ਹਿਰ ਤੇ। ਵੀਰੇ ਨੰਬਰ ਬੋਲ ਜੀ ਆਪਣਾ।
ਨੰਬਰ ਬਾਈ ਜੀ ਮੇਰਾ ਹੈਗਾ ਨੱਬੇ ਪੰਜ ਸੌ ਬਾਹਠ ਇੱਕੀ ਛੇ ਸੌ ਪੰਜਾਹ ਵੀਰ ਜੀ।
ਖਾਸ ਬਰਨਾਲਾ ਸ਼ਹਿਰ, ਦੋ ਨਗ ਵਿਕਾਊ ਆ। ਵੀਡੀਓ ਦੇਖਣ ਲਈ ਸਭ ਦਾ ਤਹਿ।